ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਆਪਣੇ ਨਾਨਕੇ ਘਰ ਆਇਆ ਵਾ। ਤੇ ਹੁਣ ਮੰਮੀ ਡੈਡੀ ਨੂੰ ਆਉਣ ਨੂੰ ਕੁਛ ਕੁ ਦਿਨ ਰਹਿ ਗਏ। ਤੇ ਹੁਣ ਇੱਕ ਸਿਲੰਡਰ ਮੁੱਕਿਆ ਵਾ ਤਾਂ ਉਹ ਦੇਖੋ ਪਿਆ, ਉਹ ਭਰਾ ਕੇ ਲੈ ਕੇ ਆਉਣਾ ਕਰਾਲੀ ਤੇ ਪਾਪਾ ਜੀ ਨਾਲ ਜਾਊਂਗੇ। ਤੇ ਖੇਤਾਂ ਵਿੱਚ ਵੀ ਮਿੱਟੀ ਪਈ ਸੀਗੀ ਵਿਛਾਉਣੇ ਨੂੰ, ਉਹ ਵਿਛਾਈ ਜੱਗੇ ਵੀਰੇ ਤੇ ਉਹ ਵੀਡੀਓ ਦਿਖਾਉਂਦਾ ਹੁਣ, ਆਹ ਦੇਖੋ ਵੀਡੀਓ। ਨਾਲੇ ਅਮਨੇ ਚ ਨੇ ਗੱਡੀ ਲਿਆਂਦੀ, ਉਹ ਦਿਖਾਈ ਤੁਹਾਨੂੰ। ਤੇ ਲੋ ਜੀ, ਜੱਗਾ ਵੀਰਾ ਲੱਗਿਆ ਵਾ ਲੇਜ਼ਰ ਕਰਾ ਮਾਰਨਾ, ਦੂਏ ਕਰਾ ਲੈਵਲ ਦਾ ਕਰਨਾ ਇਹਦਾ ਐਨ ਪੱਧਰਾ। ਉਹ ਲੱਗਿਆ ਵਾ ਟਰੈਕਟਰ। ਤੇ ਧੁੰਦ ਬਾਈ, ਆਹ ਦੇਖੋ ਮੂਹਰੇ ਨੂੰ ਹੁੰਦੀ ਹੋਣੀ। ਆਹ ਦੇਖੋ ਧੁੰਦ, ਦੇਖੋ ਧੁੰਦ।
ਹਨੇਰਾ ਹੋ ਗਿਆ ਬਾਈ, ਧੁੰਦ ਵੀ ਪੈ ਗਈ, ਹਨੇਰਾ ਵੀ ਹੋ ਗਿਆ। ਜੱਗਾ ਵੀ ਰਾਤ ਨੂੰ ਆਉਂਦਾ, ਦਿਨ ਮੈਂ ਵੀ ਨਹੀਂ ਆਉਂਦਾ ਹੈਗਾ।
ਰਾਤ ਨੂੰ ਕੰਮ ਛੇੜਿਆ
ਇਹਨੂੰ ਇਹ ਵੀ ਤਾਰਿਆਂ ਕੇ ਪਿਆਰ, ਇਹਨੂੰ ਵੀ ਤਾਰੇ ਤਾਂ ਅੱਜ ਦਿਖਦੇ ਵੀ ਨਹੀਂ ਹੈਗੇ, ਧੁੰਦ ਪੈ ਗਈ ਅੱਜ।
ਹੈ ਨਹੀਂ, ਧੁੰਦੇ ਪੈ ਗਈ।
ਦੇਖੀ ਉਹਨੇ ਕਿੱਧਰ ਨੂੰ ਆਣਾ, ਕੁਛ ਨਹੀਂ ਪਤਾ ਉਹਦਾ ਬਚਾ ਕੇ।
ਨਾ ਉੱਧਰ ਨੂੰ ਆਉਂਗਾ ਘੁੰਮ ਕੇ। ਟਰੈਕਟਰ ਹੁਣ ਦੇਖੋ ਬਈ, ਟਰੈਕਟਰ ਦੀ ਟੌਰ। ਉਹ ਤਾਰ ਲੱਗੀ ਹੋਈ। ਇਹ ਬੈਡ ਐਂਗਲ ਕਰਦੇ ਜੀ, ਜ਼ਿਆਦਾ ਦੇਖਣਾ ਫਿਰ ਹਨੇਰਾ ਜਿਹਾ ਹੋ ਜਾਣਾ, ਤਾਂ ਇੱਕ ਵਾਰ ਰੱਖੀ ਹੋਈ ਹੈ। ਉਧਰ ਪਹੀ ਦੀ ਵੀ ਵਿਛਾਤੀ ਬੱਲੇ, ਪਹੀ ਦੇ ਵੀ ਲੈਵਲ ਜਿਹਾ ਕਰਤਾ, ਉਬੜ ਖਾਬੜ ਜੀ ਹੋਈ ਹੋਈ ਸੀ।
2 ਘੰਟੇ ਹੋ ਗਏ ਉਰੇ।
ਹੋ ਗਈ ਲੈਵਲ ਹੀ ਕਰਤਾ ਐਨ, ਪਹੀ ਦੀ ਵੀ ਵਿਛਾਤੀ ਐਨ ਲੈਵਲ ਕਰਤਾ।
ਹਾਂ ਹਾਂ, ਪਈ ਵੀ ਟੋਏ ਜੇ ਭਰਤੇ ਜਿਹੜੇ ਹੈਗੇ ਤੇ ਮਾੜੇ ਮੋਟੇ 10 ਕਰਾ ਚੱਕ ਕੇ ਮੈਂ ਛੱਡਿਆ ਘਰ।
ਬਸ ਠੀਕ, ਓਕੇ। ਹਾਂ,
2 ਘੰਟੇ ਹੋ ਗਏ ਉਡੀਕਦੇ ਨੂੰ, ਕਿੱਥੇ ਲੰਘ ਗਏ ਤੇ?
ਉਹ ਮਾੜਾ ਜਿਹਾ ਕੰਮ ਜਾ।
ਉਹ ਅੱਜ ਤਾਂ ਖੜੇ ਤੇ ਕਿਤੇ ਇੱਥੇ ਖੜੇ ਤੇ ਕਿਸੇ ਕੋਲ,
ਕਿੱਥੇ? ਕਿਹਦੇ ਕੋਲ?
ਉਹ ਨੇੜੇ ਹੀ ਤੇ।
ਬੋਲਦਾ ਤਾਂ ਪਿੱਛੇ ਕੋਈ
ਕੌਣ ਦੋਹੇ ਵਾਲੇ ਸੀ ਗੱਡੀ 'ਚ ਹੋਰ
ਦੋਵੇਂ ਜਾਣੇ ਤੇ ਸੀ।
ਹੋਰ ਬੋਲਦਾ ਤਾਂ ਇੱਕ ਬੰਦਾ।
ਕੌਣ ਦਾ
ਨਹੀਂ ਹੈ,
ਫੋਨ ਚੱਲਦਾ ਜਦ ਵਿੱਚ ਵਧਾਈਆਂ ਦਿੰਦਾ ਤਾਂ ਕਹਿੰਦਾ ਰਿਸ਼ਤੇਦਾਰ ਤੇ ਮਿਲ ਗਈ।
ਉਹਦਾ ਜਿਹੜਾ ਤੇਰਾੜੀ ਆ ਗੱਡੀ ਵਾਲਾ ਲੱਕੀ ਕੋਲ,
ਉਹਦਾ ਗੱਡੀ ਆਣਾ, ਉਹ ਤਾਂ ਉੱਪਰ ਉਹ ਲਵਾਉਂਦੇ ਤੇ।
ਹਾਂ
ਉਹ ਮੁੰਡਾ ਮਿਲ ਗਿਆ ਉੱਥੇ ਮੈਨੂੰ, ਕਹਿੰਦਾ ਬਾਈ ਤੈਨੂੰ ਪਤਾ ਹੀ ਆ ਗੱਡੀ ਦੀ, ਉਹਨੇ ਵੀਡੀਓ ਦੇਖ ਲਈ ਹੈ ਨਹੀਂ ਚੌਂਤੇ ਦਾ
ਹਾਂ, ਕਿਆ ਲੈਣ ਗਿਆ ਗਏ ਤੇ?
ਉਹ ਪਾਣੀ
ਗੱਡੀ ਮੈਂ ਪਾਣੀ ਲੈਣ ਗਿਆ।
ਠੰਡ ਦੀ ਬਾਈ, ਆ ਦੇਖੋ ਉਸ ਕਿੰਨੀ ਪਈ ਵੀ ਧੁੰਦ।
ਬਸ ਆ ਤਿੰਨ ਢੇਰੀਆਂ ਲਾਤੀਆਂ ਬੜੀਆਂ ਬੜੀਆਂ ਅੰਦਰ ਨੂੰ ਖਿੱਚਣ ਨੂੰ,
ਬਸ ਹੋ ਗਿਆ। ਇਹ ਤਾਂ ਬਸ ਕਹੀ ਨਾਲ ਚੱਲੂਗਾ ਹੁਣ।
ਜੱਗੇ ਆਪਣੀ ਲਾਈਟ ਬੰਦ ਕਰ।
ਕਹੀ ਨਾਲ ਖਿੱਚ ਕੇ, ਕਹੀ ਨਾਲ ਖਿੱਚ ਕੇ ਅੰਦਰ ਨੂੰ ਆਪਣਾ ਵਿਛਾ ਲਿਓ। ਇਹ ਤਾਂ ਲਾਈਆਂ, ਬਾਕੀ ਸਾਰਾ ਬਰਾਬਰ ਆ।
ਬਸ ਠੀਕ ਠੀਕ। ਹੁਣ ਟਰੈਕਟਰ ਤੇ ਐਨ ਟੌਰ ਲੱਗਦੀ ਬਈ, ਛਤਰੀ ਖੋਲੇ ਤੇ।
ਔਰ ਤਾਂ ਹਲੇ ਬਣਨੀ ਹੈ, ਹਲੇ ਨਾਰਮਲ ਹੈ ਇਹ।
ਹਾਂ ਹੁਣ
ਇੱਕ ਅਨਾਰਾਂ ਦਾ ਬੂਟਾ, ਇੱਕ ਅਮਰੂਦਾਂ ਦਾ ਬੂਟਾ, ਸ਼ਹੀਦੀ ਪਾ ਕੇ ਦੋ।
ਉਹ ਤਾਂ ਕੋਈ ਨਹੀਂ, ਉਹਦਾ ਹੱਸ ਗਲ ਵੀ ਗਏ ਤੇ।
ਨਿੰਬੂ ਦਾ ਬਚਾ ਲਿਆ।
ਬਸ ਠੀਕ ਆ। ਉਧਰ ਸਿੱਧੂ ਦੀ ਫੋਟੋ ਲਾਈ ਵੀ ਨਾ ਹੋ ਗਿਆ। ਤੇ ਇੱਧਰ ਆਪਣੇ ਵੀਰੇ ਦੀ ਗੱਡੀ ਹੋ ਗਿਆ ਸਾਟ ਐਨ ਚਮਕ ਗਈ। ਆਪਣੇ ਚਿਕਨ ਵੀ ਬਾਲਟੀ ਹੋਈ ਵੀ ਨਵੀਂ ਗੱਡੀ ਦੀ। ਪਿਛਲੀ ਵੀਡੀਓ ਦੱਸਿਆ ਨਹੀਂ ਸੀਗਾ, ਕਹਿੰਦਾ ਸਰਪ੍ਰਾਈਜ਼ ਦੇਣਾ, ਕਹਿੰਦਾ ਦੱਸੀ ਨਾਲੇ ਵੀਡੀਓ ਤਾਂ ਨਹੀਂ ਵੀਡੀਓ ਦੇਣੀ, ਤਾਂ ਹੀ ਮੈਂ ਕਹਿ ਰਿਹਾ ਦੋ ਦੋ ਪਾਰਟੀਆਂ ਹੋ ਗਈਆਂ।
ਹਾਂ
ਮੈਂ ਕਿਹਾ ਦੋ ਦੋ ਪਾਰਟੀਆਂ ਹੋ ਗਈਆਂ ਦੀਆਂ, ਉੱਧਰ ਤੇ ਉਹਨਾਂ ਨੇ ਗੱਡੀ ਲੱਤੀ ਤੇ ਇੱਧਰ ਆਪਣੇ ਅੱਜ ਨੇ ਗੱਡੀ ਲੈ ਲਈ ਤੀ।
ਕਾਹਦੀਆਂ? ਹਾਂ, ਇਹ ਤਾਂ ਬਾਲਟੀ ਲੈਣੀ ਹਲੇ, ਇਹਨੂੰ ਫੜਨਾ ਇੱਕ ਦਿਨ।
ਲੈਣੀ ਹੈ ਹੁਣੇ ਵੜਦੇ ਆ।
ਨਾ ਹਲੇ ਨਹੀਂ, ਇਹਨੂੰ ਫੜਦਾ ਇੱਕ ਦਿਨ ਫੇਰ।
ਠੀਕ ਹੈ ਚੱਲ ਓਕੇ, ਚੱਲ ਬਈ ਚੱਲ। ਹਾਂ ਹਾਂ ਓਕੇ, ਚੱਲ ਚੱਲ ਚੱਲ, ਹੌਲੀ ਚੱਲੀ, ਚੱਲ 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 ਚੱਲ।
ਬਿੱਲਰ ਲੰਗੀ ਬਿੱਲਰ ਕੋਲ ਤੇ
ਨਹੀਂ ਨਹੀਂ ਚੱਲ ਚੱਲ, ਥੋੜੀ ਚੱਲ ਬਸ, ਕੱਟ ਦੇ, ਫੁੱਲ ਕੱਟ ਦੀ,
ਹਾਂ
ਮੁੜ ਜੂਗੀ।
ਮੁੜ ਜਾਣੀ।
ਦੇਖ ਲੈਂਦੇ ਭਾਈ ਤੇਰੀ ਵੀ ਮੰਨ ਕੇ ਗੱਲ ਮੁੰਡੇ ਆ।
ਚੱਲ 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 ਚੱਲ, ਆ ਜਾ, ਮੁੜ ਗਈ।
ਹਾਂ
ਲੈ ਬਈ ਚਾ
ਉਹ ਤੈਂ ਵੀ ਜਾਣਾ ਤਾਂ, ਮੈਂ ਤਾਂ ਭੁੱਲ ਗਿਆ ਤਾਂ।
ਮੈਂ ਵੀ ਜਾਣਾ ਬਈ। ਹਾਂ
ਉਹ ਰੇਤਾ ਜ਼ਿਆਦਾ, ਮੈਂ ਕਿਹਾ ਵਿੱਚ ਪੈਰ ਲਿਬੜੇ ਵੇ ਗਿੱਲੇ।
ਚਲੋ ਜੀ।
ਹਿੱਸੇ ਚੜਾ ਲਈਏ ਬਾਈ, ਠੰਡ ਬਹੁਤ ਆ ਬਾਈ।
ਲੈ ਬਈ ਹੁਣ ਵਿੱਚ ਬਹਿ ਗਏ, ਹੁਣ ਕਿਤੇ ਠੰਡ ਲੱਗਣੀ।
ਪਹਿਲਾਂ ਅਸੀਂ ਯਾਰ ਮੈਰ ਮਹਿਕ ਆਏ, ਇਹ ਕਹਿੰਦਾ ਲਾਉਣਾ ਹੀਟਰ, ਇਹਨੇ ਹਵਾ ਕਰੀ ਵੀ ਤੀ ਬਾਹਰ ਦੀ, ਕਹਿੰਦਾ ਹਵਾ ਠੰਡੀ ਹੋਈ ਜਾਂਦੀ ਹੈ, ਕਿਆ ਚੱਕਰ ਹੈ?
ਹਾਂ
ਮੈਂ ਕਿਹਾ ਬਾਈ ਮੈਨੂੰ ਤਾਂ ਫੇਰ ਨਹੀਂ ਸਮਝ ਲੱਗਿਆ।
ਹਾਂ
ਫੇਰ ਆ ਬਾਈ ਉੱਪਰ ਵਾਲੀ ਹਵਾ ਲਾਈ ਹੈ, ਆ ਹੀਟਰ ਚੱਲ ਪਿਆ, ਹੀਟ ਪਰ ਆਹ ਹਵਾ ਹੋ ਗਈ ਜਿੱਦਣ ਮਰਜ਼ੀ ਗੱਲ ਹੈ।
ਹੁਣ ਦਾ ਹੁੰਦਾ ਨਿੱਘ। ਅੱਛਾ ਆਹਾ ਹੁਣ ਆਇਆ ਆਰਾਮ।
ਹਾਂ ਬਾਕੀ ਬਾਈ ਇੰਨਾ ਪਤਾ ਵੀ ਨਹੀਂ ਤਾਂ ਹੁਣ ਹੌਲੀ ਹੌਲੀ ਸਿੱਖੀ ਜਾ ਰਹੇ ਐ ਕਿ ਨਹੀਂ।
ਹਾਂਜੀ ਹਾਂਜੀ ਲੰਘ ਗਿਆ ਉਹ ਦੇਖ, ਹੋ ਗਿਆ ਉਹ ਦੇਖ ਲਾਈਟਾਂ ਵਾਲੀ।
ਜਗ੍ਹਾ ਲੰਘ ਗਿਆ ਜੱਗਾ ਬਹੁਤ ਜਾਂਦਾ ਹੈ ਟਰੈਕਟਰ ਬਾਈ। ਇੱਕ ਹੈ ਵੀ ਸੇਫਟੀ ਯਾਰ, ਸੇਫਟੀ ਦੇ ਉੱਪਰ ਨੂੰ ਕਿਹਾ ਹੈ ਮਹਿਕ, ਜੇ ਬੰਦੇ ਪਾ ਬਾਈ ਚਾਰ ਪੈਸੇ ਹੈਗੇ ਆ ਤਾਂ ਆਪਣਾ ਬਚਾਅ ਕਰ ਸਕਦਾ ਬੰਦਾ, ਲੈ ਸਕਦਾ ਏ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਹੁਣ ਚਾਰ ਕੋਲ ਪੈਸੇ ਹੈਗੇ ਤੇ ਮਹਾਰਾਜ ਨੇ ਕਿਰਪਾ ਕਰੀ ਆਪਣੇ ਲੈ ਲਈ ਬਾਈ, ਠੀਕ ਨਹੀਂ?
ਨਾ ਠੰਡ ਦੇ ਬਚੇ।
ਔਖੇ ਟਾਈਮ ਕੰਮ ਆ ਜਾਂਦੀ ਆ, ਠੰਡ ਦੇ ਬਚ ਜਾਂਦੇ ਆ।
ਹਾਂਜੀ ਹਾਂਜੀ। ਉਹ ਕਹਿੰਦਾ ਰੋਪੜ ਗਏ ਜੇ ਹੁਣ ਜੇ ਆਪਾਂ ਲੇਟ ਵੀ ਹੋ ਜਾਂਦੇ, ਠੰਡ ਤਾਂ ਹੀ ਲੱਗਣੀ ਸੀ।
ਹਾਂ ਰੋਪੜ ਬਾਈ ਸ਼ਾਮ ਦਾ ਸਾਨੂੰ ਟਾਈਮ ਹੋ ਗਿਆ ਤਾਂ ਕਰਕੇ ਅਸੀਂ ਗੱਡੀ ਲੈ ਗਏ, ਜੇ ਦਿਨ ਮਾ ਜਾਂਦੇ ਫਿਰ ਅਸੀਂ ਲੈ ਕੇ ਨਹੀਂ ਜਾਣੀ। ਮੈਂ ਕਿਹਾ ਮੈਂ ਕਿ ਨਹੀਂ, ਅਸੀਂ ਗਏ ਬਾਈ 5 ਵਜੇ, ਫਿਰ ਮੈਂ ਕਿਹਾ ਗੱਡੀ ਲੈ ਚੱਲਦੇ ਆ।
ਫਿਰ ਤਾਂ ਮੋਟਰਸਾਈਕਲ ਠੀਕ ਦਾ। ਹਾਂ ਹੁਣ ਟਾਈਮ ਚੈੱਕ ਕਰ ਲਓ।
ਹੋਰ
6:05 ਹੋਏ ਆ ਤੇ ਬਾਹਰ ਦੇਖੋ।
ਉਹ 5 ਕੁ ਵਜੇ ਗਏ ਤੇ ਨਾ ਮੈਂ ਕਿਹਾ।
5 ਵਜੇ ਗਏ ਤੇ ਹਨੇਰਾ ਦੇਖੋ ਕਿੰਨਾ ਹੋ ਗਿਆ।
ਬਾਹਰ ਤਾਂ ਕੁਝ ਵੀ ਨਹੀਂ ਦਿਖਦਾ।
ਜਮਾਂ ਹੀ।
ਬਾਕੀ ਬਾਈ, ਇਹ ਟੋਇਆਂ ਟੋਇਆਂ 'ਚ ਬਹੁਤ ਦੇਖ ਕੇ ਚਲਾਉਣੀ ਪੈਂਦੀ ਹੈ ਗੱਡੀ, ਕਿ ਨਹੀਂ?
ਨੀਵੀਂ ਬਹੁਤ ਹੈ। ਹਾਂਜੀ।
ਕਿਉਂਕਿ ਇਹਨੇ ਪਤਾ ਨਹੀਂ ਲੱਗਣਾ ਸਾਨੂੰ, ਟੋਟੇ ਵੇਲੇ ਪਤਾ ਲੱਗਣਾ ਵੀ ਹੈ ਵਾਈਪਰ ਜਿਹਾ ਰੁੜਦਾ ਹੀ ਫਿਰਦਾ ਹੈ, ਕਿ ਨਹੀਂ?
ਹਾਂਜੀ।
ਜਿਕਣਾ ਹੋਰ ਗੱਡੀਆਂ ਮੈਂ ਕਿਹਾ ਉੱਚੀਆਂ, ਜਿਕਣਾ ਮਰਜ਼ੀ ਲੈ ਜਾ।
ਉਹ ਜਿੱਕਣਾ ਮਰਜ਼ੀ ਲੈ ਜਾ।
ਹਾਂ, ਇਹਦਾ ਮਾੜਾ ਜਿਹਾ ਟੋਏ ਨੂੰ ਵੀ ਦੇਖ ਕੇ ਦੱਸਦੀ ਆ ਵੀ ਹੌਲੀ ਚੱਲ।
ਹੌਲੀ ਚੱਲ।
ਇੰਜਣ ਤਕੜਾ, ਇਹਨੇ ਕਿਹੜੇ ਯਾਰ ਪ੍ਰਵਾਹ ਮੰਨਣੀ, ਤੋੜ ਦੇਣਾ।
ਓਵਰਲੋਡਿੰਗ ਵਾਲੀ ਨਹੀਂ ਹੈ ਖੇਤਾਂ ਖੂਤਾਂ ਵਾਲੀ।
ਪੱਧਰੇ ਪਰ ਜਹਾਜ਼ ਆ ਬਾਈ, ਜਿੱਕਣਾ ਸੜਕ ਸੁੜਕ ਹੈ, ਫੇਰ ਨਹੀਂ ਰਲਣ ਦਿੰਦੀ ਕਿਸੇ ਨੂੰ। ਫੇਰ ਬਹੁਤ ਵਧੀਆ ਸੜਕ ਪਰ ਇਹ।
ਇਹ ਤਾਂ 100 ਪੈ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿ 100 ਪਾ ਜਾਂਦੀ ਹੈ ਕਿ ਨਹੀਂ।
ਸੜਕ ਪਰ ਨਜ਼ਾਰਾ ਵੀ ਹੈ।
ਹਾਂਜੀ।
ਦੂਏ ਗੇਅਰ ਮੈਂ ਹੀ ਤੁਰੀ ਜਾਂਦੀ, ਮੈਂ ਕਿਹਾ ਦੇਖ ਲਾ ਡੀਜ਼ਲ ਗੱਡੀ ਹੈ, ਥੋਂ ਤੇ ਹੀ।
ਉਹੀ ਜਿਹਨੇ ਗੱਡੀ ਸਿੱਖਣੀ ਆ ਵੀ ਡੀਜ਼ਲ ਸਿੱਖ ਲਵੇ।
ਹਾਂ।
ਆਟੋਮੈਟਿਕ ਵਾਲੀ ਕੰਮ ਹੈ।
ਆਲਟੋ ਚਲਾਉਣੀ ਪੈ ਜਾਵੇ ਫਿਰ ਮਾੜੀ ਦੇਖ ਦੇਖ ਕੇ ਚਲਾਉਣੀ ਪੈਂਦੀ, ਸਿੱਖਣੀਆਂ ਸਾਰੀਆਂ ਚਾਹੀਦੀਆਂ।
ਫੇਰ ਪੰਗਾ ਪੈ ਜਾਂਦਾ। ਚਲੋ ਵੀ ਪਿੱਛੇ ਨਾਨਾ ਜੀ ਵੀ ਆ ਗਏ, ਇੱਧਰ ਨੂਰ ਆ ਗਈ। ਚੱਲੀਏ ਬਾਈ? ਚਲੋ ਵੀ ਚੱਲੀਏ, ਚਲੋ। ਨਾਨਾ ਜੀ ਦਾੜ੍ਹੀ ਵਾਹੁੰਦੇ ਉੱਧਰ। ਟਾਟੀ।
ਕੱਖ ਲਿਆਉਣੇ ਮਹਾਂ।
ਕੱਖ ਵੀ ਲਿਆਉਣੇ ਹਾਲੇ। ਚੱਲ, ਆਪਣਾ ਤਾਂ ਘੰਟਾ ਕੁ ਲੱਗਣਾ ਬਸ, ਦੋ ਕੁ ਕੰਮ ਆ।
ਕੋਈ ਗੱਲ ਨਹੀਂ, ਕੋਈ ਜਿੰਨਾ ਮਰਜ਼ੀ ਆ ਜਾਵੇ।
ਚੱਲੀਏ ਬਾਈ ਨੂਰ, ਚਲੋ ਬਈ।
ਚਲੋ ਭਾਈ।
ਗੱਡੀ ਅਸੀਂ ਦੂਏ ਘਰ ਖੜਾਉਂਦੇ ਆ।
ਚੱਲ।
ਚਲੋ ਬਈ, ਗੇਟ ਖੋਲਦਾ, ਉਹ ਖੜੀ ਆਪਣੀ ਰਾਣੀ, ਰਾਣੀ ਸੁੰਦਰਾ। ਤੇ ਕਰੀਏ ਸਟਾਰਟ। ਠੰਡ ਹੋਈ ਵੀ, ਅੱਜ ਵੀ ਧੁੰਦ ਹੈ, 1 ਵੱਜ ਗਿਆ ਨਾਲ ਦਿਨ ਦਾ। ਇੱਕ ਮਿੰਟ, ਪੱਖਾ ਬੰਦ ਕਰਾਂ। ਚਲੋ ਬਈ। ਹੋ ਗਈ ਬਾਈ ਸਟਾਰਟ। ਕਹਿੰਦੇ ਹੁਣ ਤੇਲ ਦੇ ਦਾਮ ਵੀ ਘਟ ਜਾਣੇ। ਮੇਰੇ ਠਹਿਰੇ ਗਿਆ, ਮੈਂ ਤੇਲ ਪਾਉਣ ਲੱਗਿਆ ਤਾਂ ਖਬਰਾਂ 'ਚ ਆਇਆ, ਕਹਿੰਦੇ 10 ਰੁਪਏ ਰੇਟ ਘਟ ਜਾਣਾ। ਦੇਖਦੇ ਆ ਕਿਆ ਰੇਟ ਘਟ, ਨਵੇਂ ਸਾਲ ਤੇ ਘਟ ਜਾਣਾ। ਦੋ ਕੁ ਦਿਨ ਰਹਿ ਗਏ ਵਾ ਨਵੇਂ ਸਾਲ ਨੂੰ ਵੀ। ਖੋਲ ਦੇ ਪੂਰਾ, ਖੋਲ ਦੇ। ਚਲੋ। ਸਿਲੰਡਰ ਦੇਖੋ ਲੱਦ ਲਿਆ ਪਿੱਛੇ। ਪਹਿਲੇ ਲੱਦ ਇਹ ਘਰ ਪਿਆ ਤਾ ਸਿਲੰਡਰ ਮੇਰਾ, ਇਹ ਉੱਥੇ ਪਿਆ ਦੇਖ। ਸਤਨਾਮ ਵਾਹਿਗੁਰੂ। ਤੇ ਹੁਣ ਕੱਢੀਏ ਗੱਡੀ ਬਾਹਰ। ਨਾਮ ਹੀ ਲੱਤਰਾ ਜਰੇ ਸੂਈ ਦਿਖਾਤੀ ਹੈ ਨਾ, ਉਹ ਦੇਖੋ। ਚੱਲ ਹੁਣ ਕਰਾਲੀ ਦਾ ਗੇਟ ਤਾਂ ਕੱਢ ਦੇਣਾ, ਫਿਰ ਦੋ ਕੁ ਦਿਨ ਤੱਕ ਹੀ ਕੱਢਣੀ ਗੱਡੀ। ਜਦ ਤੱਕ ਦੇਖਦੇ ਅਨਾਉਂਸ ਹੀ ਹੋ ਜਾਵੇ। ਚਲੋ ਵੀ ਲੈ ਆ ਬਈ ਇਹ।
ਚੱਲ ਵੀ ਚੱਲ।
ਨਿੱਘ ਕਰ ਦਵਾਂ ਵਿੱਚ?
ਹੈਂ?
ਨਿੱਘ ਕਰ ਦਵਾਂ?
ਕਰ ਲਿਆ ਭਾਈ। ਸਿਲੰਡਰ ਹੈਗਾ ਵਿੱਚ?
ਉਹ ਰੱਖੋ ਪਿਆ ਪਿੱਛੇ।
ਚਲੋ ਇੱਕ ਫੇਰ ਭਰਾਵਾਂਗੇ।
ਆਹ ਪਿੱਛੇ ਨੂੰ ਕਰ ਲਈ ਯਾਰ, ਅੱਗੇ ਤਾਂ ਨਹੀਂ ਹੋਈ ਵੀ ਸੀਟ।
ਕਰ ਲੈ ਜੋ ਇਦਾਂ ਕਰਨਾ ਹੈ ਆਪਣੇ ਕੇ।
ਆਹ ਸਾਈਡ 'ਤੇ ਹੋਣਾ ਹੈ।
ਚੱਲ ਕੋਈ ਨਹੀਂ, ਆ ਗਈ, ਕੁਛ ਨਹੀਂ।
ਚੱਲ ਠੀਕ, ਚੱਲੀਏ ਬਾਈ, ਚਲੋ।
ਹਾਂ, ਆ ਬੰਦ ਹੋ ਗਈ ਖਿੜਕੀ।
ਹਾਂਜੀ, ਬੰਦ ਹੋ ਗਈ। ਤੇ ਲਓ ਜੀ, 1 ਵੱਜਿਆ ਵਾ, ਉਹ ਦੇਖੋ 13:19 ਦਿਖਾਉਂਦਾ, 1 ਵੱਜਿਆ ਵਾ, 1:20 ਹੋਏ ਵੇ। ਤਾਂ ਵੀ ਦਿਲੋਂ ਹਨੇਰਾ ਹੀ ਲੱਗਦਾ ਬਾਹਰ, ਐ ਲੱਗਣਾ ਸਵੇਰ ਦੇ 8 ਕੁ ਵਜੇ ਹੁੰਦੇ ਹੈ ਨਾ ਜੀ। ਹੈ ਪੇ ਧੁੰਦ ਕਰਕੇ ਇੰਨਾ ਕੁ ਟਾਈਮ ਲੱਗਦਾ।
ਹਾਂ, ਧੁੰਦ ਹੈ, ਚਾਰ ਚੁਫੇਰੇ ਧੁੰਦ ਹੈ, ਧੁੰਦ ਧੁੰਦ ਨਹੀਂ ਚੱਕ ਹੋਈ।
ਧੁੰਦੇ ਧੁੰਦ ਦੇਖ ਲਓ ਬਈ। 1 ਵੱਜ ਗਿਆ ਤੇ ਸ਼ਾਮ ਤੱਕ ਇਹ ਧੁੰਦ ਰਹਿਣੀ ਬਈ। ਵੈਸੇ ਅਖਬਾਰ ਖਬਰਾਂ ਨੇ ਦੱਸਿਆ ਵੀ ਪਿਆ ਤਾਂ ਕਿ ਅੱਜ ਠੰਡਾ ਪੈਣੀ ਆ ਖਾਸੀ, 7 ਡਿਗਰੀ ਤੱਕ ਟੈਂਪਰੇਚਰ ਜਾਣਾ ਅੱਜ 7।
पापा और जैसे ट्यूशन गए थे भी क्या करना था?
ਹੂੰ ਸਿੱਧੇ ਚ।
ਤੇ ਲੋ ਜੀ, ਸਿਲੰਡਰ ਤਾਂ ਅਸੀਂ ਬੁੱਕ ਕਰਾ ਲਿਆ, ਹੁਣ ਗੋਦਾਮ 'ਚ ਚੱਕੂਗੇ ਨਾ। ਸਿਲੰਡਰ ਸਲਿੱਪ ਲੈ ਲਈ, ਹੁਣ ਕਹਿੰਦੇ ਗੋਦਾਮ 'ਚ ਚੱਕ ਲਿਓ। ਤੇ ਚੱਲੀਏ, ਨਾਨਾ ਜੀ ਨੇ ਸਮੋਸੇ ਲੈਣ ਗਏ ਆ, ਜਿਹੜਾ ਪੀ ਪੀ ਵਾਲਾ। ਲੋ ਜੀ, ਆਇਆ ਕਿ ਸਿਲੰਡਰ ਇੱਥੇ ਬਾਹਰ ਹੁੰਦਾ ਤੇ ਲਈਏ ਸਿਲੰਡਰ ਉਹਦੇ। ਦੇਖੋ ਸਾਡਾ ਕਿੰਨਾ ਸੋਹਣਾ ਬਣਾਇਆ ਉਰੇ, ਜ਼ਿਲ੍ਹਾ ਰੂਪਨਗਰ ਵਿੱਚ ਆਪ ਜੀ ਦਾ ਸਵਾਗਤ ਹੈ। ਘੈਂਟ ਬਣਾ ਦੇਣਾ ਆਪੇ, ਪਹਿਲਾਂ ਨਹੀਂ ਤਾਂ ਹੈਗਾ, ਹੁਣ ਆ।
ਹਾਂ, ਪਹਿਲਾਂ ਨਹੀਂ ਤਾਂ ਹੁਣੇ ਆ।
ਸਿਲੰਡਰ ਲਿਆ ਸੀ ਭਰਾ, ਭੀੜ ਲੱਗਦੀ ਫਿਰ ਵੀਡੀਓ ਨਹੀਂ ਸੱਤੇ ਬਣੀ, ਉੱਤੇ ਜਾਮ ਲੱਗ ਗਿਆ ਤਾ। ਤੇ ਇੱਧਰ ਨੂੰ ਸਾਡਾ ਮੇਰਾ ਪਿੰਡ ਪੈ ਜਾਂਦਾ, ਨਾਨਕੇ ਪਿੰਡ ਇਹ ਤੇ ਆਹ ਸਿੱਧਾ ਰੋਡ ਜਾਂਦਾ ਨਾਨਕੇ ਪਿੰਡ ਨੂੰ ਪਪਰਾਲੀ।
ਦੇਖ ਦੇਖ, ਚੱਲ ਅੱਗੇ। ਚੱਲ ਸਿੱਧਾ ਦੇਖ ਤੇ ਸਿੱਧਾ ਦੇਖ ਸੱਜੇ ਹੱਥ।
ਇੱਧਰ ਹੁਣ ਦੇਖ ਲਈਏ ਆਪਾਂ, ਸੜਕ ਪਾਰ ਕਰ ਲਈਏ। ਰੋਜ਼ ਗੱਡੀ ਫੇਰ ਆਪਾਂ ਨੇ ਉੱਥੇ ਖੜਾ ਦੇਣੀ। ਤੇ ਹੁਣ ਜਿੱਦਣ ਘਰੋਂ ਜਾਊਂਗੇ ਉਦੋਂ ਸਿਲੰਡਰ ਲੈ ਜਾਣਾ, ਹੁਣ ਵਿੱਚੇ ਪਿਆ ਰਹਿਣਾ।